ਹੋਰ ਜੀ ਦੋਸਤੋ, ਲੈ ਆਉਂਦੇ।
ਚਾਹ ਪੀ ਲੈਣੀ, ਚਾਹ ਲੱਗੇ ਲਿਆਉਣ।
ਹੋਰ ਜੀ ਦੋਸਤੋ, ਕੀ ਹਾਲ ਚਾਲ? ਦੋਸਤੋ, ਅੱਜ ਜਿਹੜੀ ਮੋਟਰ ਕੱਲ੍ਹ ਚੈੱਕ ਕੀਤੀ ਸੀ, ਜਿਹਦਾ ਪੰਪ ਜਾਮ ਸੀ, ਅੱਜ ਉਹ ਮਿਸਤਰੀ ਆ ਗਿਆ ਸਵੇਰੇ ਸਵੇਰੇ ਹੀ ਕੱਢਣ। ਬਾਕੀ ਬੰਦੇ ਮੈਂ ਕੰਮ ਤੇ ਭੇਜਤੇ ਆ, ਇਹਨਾਂ ਨੇ ਇੱਕ ਪਾਈਪ ਕੱਢਤਾ ਵਾ ਤੇ ਬਾਕੀ ਭਾਜੀ ਹੁਣੀ ਦੂਸਰਾ ਪਾਈਪ ਕੱਢਦੇ ਪਏ ਆ।
ਤੇ ਕੱਲਾ ਪੰਪ ਲਾਉਣਾ ਤੇ ਕੱਲਾ ਲਾ ਲਓ, ਮੋਟਰ ਨਹੀਂ, ਦੋਵੇਂ ਸੈੱਟ ਹੀ ਲਾਉਣਾ ਪੈਣਾ ਕਿਉਂਕਿ ਪਤਾ ਨਹੀਂ ਨਾ ਮੋਟਰ ਜਾਮ ਹੈਗੀ ਆ।
ਹੋ ਸਕਦਾ ਮੋਟਰ ਹੀ ਜਾਮ ਹੋਵੇ, ਇਹ ਵੀ ਪਤਾ ਨਹੀਂ ਮੋਟਰ ਦਾ ਕੋਈ ਬੁਸ਼ ਬਾਸ਼ ਜਾਂ ਬੈਰਿੰਗ ਬੂਰਿੰਗ ਉੱਡਿਆ ਹੋਵੇ।
ਠੀਕ ਹੈ, ਲਾ ਦੇ।
ਤੇ ਬਾਕੀ ਦੋਸਤੋ, ਜਿਸ ਤਰ੍ਹਾਂ ਵੀ ਆ ਗੱਲਬਾਤ ਤੁਹਾਡਾ ਮੈਂ ਸਾਰੀ ਸਾਂਝੀ ਕਰਦਾ ਵਾਂ। ਇਹਦੇ ਚ ਜਾਮ ਆ, ਇਹਨਾਂ ਨੇ ਦੂਜੀ ਮੋਟਰ ਪਾਉਣੀ ਆ, ਜਦੋਂ ਚੱਲੇਗੀ ਤੁਹਾਨੂੰ ਮੈਂ ਵਿਖਾਵਾਂਗਾ ਕਿੰਨਾ ਪਾਣੀ ਮਾਰਦੀ ਆ। ਇਹ ਪੱਚੀ ਐਚ ਪੀ ਦੀ ਮੋਟਰ ਵਾ ਤੇ ਵੈਸੇ ਤਾਂ ਤੀਹ ਦੀ ਮੋਟਰ ਸੀ ਇੱਥੇ, ਹੁਣ ਪੱਚੀ ਦੀ ਪਾਉਣ ਲੱਗੇ ਆ। ਉਹ ਦੂਜੀ ਦੂਜੇ ਪੰਪ ਵਾਲੀ ਪੱਚੀ ਦੀ ਪਾ ਦੇਣੀ ਆ। ਤੇ ਬਾਕੀ ਤੁਹਾਨੂੰ ਸਾਰੀ ਜਾਣਕਾਰੀ ਦਿੰਦਾ ਵਾਂ ਜਿੱਦਾਂ ਜਿੱਦਾਂ ਅੱਜ ਸਾਰੀ ਜਿਹੜੇ ਸਾਡਾ ਸਾਈਟਾਂ ਚੱਲਦੀਆਂ ਪਈਆਂ ਆਪਣੀਆਂ, ਉਹ ਸਾਈਟਾਂ ਵੀ ਵਿਖਾਵਾਂਗੇ ਜਾ ਕੇ। ਫਿਲਹਾਲ ਮੈਂ ਇੱਥੇ ਆ ਮੋਟਰ ਦੇ ਲਾਗੇ, ਮੋਟਰ ਭਾਜੀ ਹੁਣੀ ਕੱਢਣ ਦੇ ਆ ਤੇ ਜਿਸ ਤਰ੍ਹਾਂ ਵੀ ਗੱਲਬਾਤ ਆ ਸਾਰੀ ਤੁਹਾਡੇ ਤੱਕ ਮੈਂ ਲਿਆਉਣਾ ਵਾਂ, ਸਾਂਝੀ ਕਰਦਾ ਵਾਂ। ਬਾਕੀ ਦੋਸਤੋ, ਮੋਟਰ ਬਾਹਰ ਆ ਗਈ ਆ। ਭਾਜੀ, ਕਿੰਨੇ ਐਚਪੀ ਦੀ ਆ ਮੋਟਰ ਇਹ? ਹਜੇ ਨਾ ਕੱਢਿਓ ਬਾਹਰ। ਕਿੰਨੇ ਐਚਪੀ ਦੀ ਆ?
ਆਪਣਾ ਸਾਢੇ ਸੋਲਾਂ ਦੀ ਆ, ਸਾਢੇ ਸਤਾਰਾਂ ਦੀ।
ਸਾਢੇ ਸਤਾਰਾਂ ਦੀ ਕਹਿੰਦੇ ਮੋਟਰ ਵਾ। ਵੈਸੇ ਮਤਲਬ ਕਿ ਸਾਨੂੰ ਪੱਚੀ ਐਚਪੀ ਦੀ ਕਿਹਾ ਸੀ, ਸਾਢੇ ਸਤਾਰਾਂ ਦੀ ਨਿਕਲੀ ਆ। ਤੇ ਬਾਕੀ ਦੋਸਤੋ, ਇਹ ਵੀਡੀਓ ਮਤਲਬ ਕਿ ਤੁਹਾਨੂੰ ਵਿਖਾਉਣਾ, ਇਹ ਮੋਟਰ ਮਤਲਬ ਇਹਦਾ ਪੰਪ ਜਾਮ ਆ, ਵੈਸੇ ਮੋਟਰ ਸਹੀ ਆ, ਬਾਹਰੋਂ ਚੈੱਕ ਆਪਾਂ ਕੀਤੀ ਆ। ਤੇ ਬਾਕੀ ਦੀ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਦੂਜੀ ਪਾ ਕੇ ਜਦੋਂ ਚਲਾਉਂਦੇ ਆ। ਦੋਸਤੋ, ਮੋਟਰ ਬਾਹਰ ਆ ਗਈ ਆ। ਮੋਟਰ ਹੈਗੀ ਆ ਇਹ ਪੱਚੀ ਹਾਰਸ ਪਾਵਰ ਦੀ। ਭਾਈ, ਪੱਚੀ ਹਾਰਸ ਪਾਵਰ ਦੀ ਆ, ਪੱਚੀ ਹਾਰਸ ਪਾਵਰ ਦੀ ਮੋਟਰ ਆ ਤੇ ਥ੍ਰੀ ਸਟੇਜ ਪੰਪ ਲੱਗਾ ਹੋਇਆ ਇਹਨੂੰ। ਤੇ ਵੇਖ ਸਕਦੇ ਜੀ ਮੋਟਰ ਤੁਸੀਂ, ਠੀਕ ਆ। ਬਾਕੀ ਭਾਜੀ ਹੁਣੀ ਬੋਰ ਢੱਕਣ ਲੱਗੇ, ਕੋਈ ਚੀਜ਼ ਨਾ ਵਿੱਚ ਜਾ ਪਏ, ਤੇ ਕੰਮ ਸੇਫਟੀ ਨਾਲ ਹੀ ਕਰਨਾ ਪੈਂਦਾ ਵਾ। ਤੇ ਬਾਕੀ ਹੁਣ ਇਹ ਰਿਪੇਅਰ ਕਰਕੇ ਜਦੋਂ ਆਊਗੀ ਆਊਗੀ ਉਦੋਂ ਤੱਕ ਇਹ ਦੂਸਰੀ ਮੋਟਰ ਇਹ 'ਚ ਪਾ ਦੇਣੀ ਆ। ਭਾਜੀ, ਉਹ ਕਿੰਨੀ ਆ? ਟੂ ਸਟੇਜ ਪੰਪ ਆ ਉਹਦਾ? ਉਹਦਾ ਟੂ ਸਟੇਜ ਪੰਪ ਆ?
ਹਾਂਜੀ।
ਉਹਦਾ ਟੂ ਸਟੇਜ ਪੰਪ ਆ। ਪਾਣੀ ਥੋੜਾ ਜਿਹਾ ਘੱਟ ਹੋਣਾ ਵਾ, ਪਰ ਜਾਏਗਾ ਤਾਂ ਸਹੀ ਲੋਕਾਂ ਦੇ ਘਰ ਕੁਝ ਨਾ ਕੁਝ। ਤੇ ਬਾਕੀ ਦੀ ਵੀਡੀਓ ਦੋਸਤੋ ਮੈਂ ਤੁਹਾਨੂੰ ਥੋੜੇ ਜਿਹੇ ਟਾਈਮ ਤੱਕ ਸਾਂਝੀ ਕਰਦਾ ਵਾਂ। ਬਾਕੀ ਦੋਸਤੋ,
ਰੋਜ਼ ਇੱਕ ਮਿੰਟ ਲਿਆ।
ਹਾਂ, ਆਪਣਾ ਚੈਨਲ ਦਾ ਨਾਮ ਆ Punjab plumbing, ਸਬਸਕ੍ਰਾਈਬ ਕਰ ਲਿਓ ਸਾਰੇ। ਤੇ ਬਾਕੀ ਇਹਨਾਂ ਨੇ ਇੱਕ ਸੀਟ ਲਾਉਣੀ ਆ ਤੇ ਆਹ ਵਾਲੇ ਟਾਈਮ ਪਾਸ ਕਰੀ ਜਾਂਦੇ ਇੱਧਰ ਉੱਧਰ। ਸਵੇਰ ਦਾ ਕੱਖ ਨਹੀਂ ਕੀਤਾ ਇਹਨਾਂ ਨੇ, ਨਾ ਬਜਰੀ ਸੁੱਟੀ, ਨਾ ਗੱਲ ਨਾ ਬਾਤ। ਤੇ ਇੱਕ ਸੀਟ ਲਾਉਣੀ ਇਹਨਾਂ ਨੇ ਤੇ ਇੱਕ ਇਹ 'ਚ ਲੋਹੇ ਦੀ ਟੈਂਕੀ ਦਾ ਪਾਈਪ ਸੁੱਟਣਾ। ਤੇ ਕਹਿੰਦੇ ਚੂੜੀਆਂ ਪਾਉਂਦੀਆਂ ਨੂੰ ਜਾਂਚ ਅੱਜ ਪਤਾ ਲੱਗ ਜਾਂਦਾ ਵਾ ਪੈਂਦੀਆਂ ਕਿ ਨਹੀਂ।
ਸਟਾਰਟ ਹੋਵੇ, ਇੱਕ ਪਾ ਕੇ ਪਾ
ਇੱਕ ਪਾਤੀ ਆ। ਆਹ ਟੈਂਕੀ ਵਿੱਚ ਚਾਲੂ ਹੋ ਜਾਣੀ ਆ ਕਿਉਂਕਿ ਇਹ ਮੋਟਰ ਪਾਤੀ ਵਾਟਰ ਸਪਲਾਈ ਦੀ, ਤੁਹਾਡੇ ਸਾਹਮਣੇ ਨਵੀਂ ਪਾਉਂਦੇ ਆ ਮੋਟਰ ਉੱਥੇ। ਤੇ ਅੱਜ ਇਹ ਇਹ ਵੀ ਭਰ ਜਾਣੀ ਆ ਟੈਂਕੀ, ਇਹ ਵੀ ਵਾਟਰ ਸਪਲਾਈ ਦੇ ਪਾਣੀ ਨਾਲ ਭਰ ਜਾਣੀ ਆ। ਤੇ ਬਾਕੀ ਦੀ ਵੀਡੀਓ ਦੂਜੀਆਂ ਸਾਈਟਾਂ ਜਾ ਕੇ ਸਾਂਝੀ ਕਰਦਾ ਵਾਂ। ਇਹਨਾਂ ਨੇ ਆਹ ਪਾਇਆ ਵਾ ਖਲਾਰਾ, ਤੇ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਵਾਂ ਥੋੜੇ ਕੁ ਟਾਈਮ ਤੱਕ। ਬਾਕੀ ਦੋਸਤੋ, ਮੋਟਰ ਭਾਜੀ ਹੁਣਾਂ ਨੇ ਇੱਕ ਆਹ ਪੰਪ ਵਾ, ਮੋਟਰ ਅੰਦਰ ਇਹ ਕੱਢ ਲਈ ਆ, ਦੂਸਰੀ ਮੋਟਰ ਪਾਤੀ ਆ ਤੇ ਹੁਣ ਇਹ ਚਲਾ ਕੇ ਦੇਖਣਗੇ ਮੋਟਰ। ਤੇ ਬਾਕੀ ਦੀ ਵੀਡੀਓ ਸਾਂਝੀ ਕਰਦਾ ਵਾਂ। ਭਾਜੀ ਹੁਣੀ ਚਲਾਉਣ ਲੱਗੇ ਆ ਮੋਟਰ, ਹੁਣ ਮੋਟਰ ਪਾਤੀ ਆ। ਮਿਹਨਤ ਬੜੀ ਲੱਗੀ ਆ, ਸਵੇਰ ਦੇ ਲੱਗੇ ਆ ਤੇ ਲਗਭਗ ਦੋ ਵੱਜ ਗਏ ਆ ਦੁਪਹਿਰ ਦੇ। ਤੇ ਹਾਂ, ਰੋਟੀ ਬਣੀ ਖਾਧੀ। ਬਸ ਇਹ ਆ ਵੀ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚਦਾ ਹੋ ਸਕੇ। ਮਨ 'ਚ ਦੋਸਤੋ ਸੇਵਾ ਭਾਵਨਾ ਸੀ, ਤਾਂ ਕਰਕੇ ਲੱਗੇ ਸੀ। ਤੇ ਬਾਕੀ ਭਾਜੀ ਹੁਣੀ ਹੁਣ ਚੈੱਕ ਕਰਨ ਲੱਗੇ ਆ ਵੀ ਮੋਟਰ ਕਿਹੜੇ ਕਿੰਨੇ ਐਂਪੀਅਰ ਲਿਆਂਦੀ ਆ, ਕੀ ਹਿਸਾਬ ਕਿਤਾਬ ਆ।
ਹਾਂਜੀ।
ਸਾਰੀਆਂ ਤਾਰਾਂ ਤੂਰਾਂ ਲਾਤੀਆਂ ਵੀਰ ਹੁਣਾਂ ਨੇ ਤੇ ਮੋਟਰ ਚੱਲਣ ਲੱਗੀ ਆ। ਜੇ ਚੱਲਦੀ ਆ, ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਵਾਂ। ਬਾਕੀ ਦੋਸਤੋ ਨੂਰ ਹਸਪੀਟਲ ਆਇਆ ਮੈਂ, ਨਟ ਨਹੀਂ ਖੁੱਲਣ ਦੇ ਮੋਟਰ ਦੇ, ਤੇ ਮੋਟਰ ਦੇ ਵਿੱਚ ਫਸੀ ਆ ਰੱਸੀ। ਆ ਵੇਖੋ, ਰੂਟਰ 'ਚ ਫਸ ਗਈ ਇਹਦੇ ਰੱਟੀ ਰੱਸੀ ਤੇ ਮੋਟਰ ਘੁੰਮਣ ਨਹੀਂ ਰਹੀ। ਤੇ ਸਵੇਰੇ ਦੂਸਰੀ ਮੋਟਰ ਵੀ ਬੰਦ ਹੋ ਗਈ ਤੇ ਹੂਟਰ ਵੱਜਣ ਵਾਲਾ ਹੋ ਗਿਆ ਸੀ, ਉੱਤੇ ਤੱਕ ਆ ਗਿਆ ਸੀ। ਚਲੋ ਦੂਜੀ ਤੇ ਰਨ ਹੋ ਗਈ ਆ ਮੋਟਰ, ਪਰ ਇਹਦਾ ਤੇ ਬਹੁਤਾ ਕੰਮ ਖਰਾਬ ਆ, ਪੰਪ ਖੋਲ੍ਹਣ ਦੇ ਆ। ਇੱਕ ਨਟ ਰਹਿ ਗਿਆ ਦੋਸਤੋ, ਇਹ ਵੀ ਖੁੱਲ ਗਿਆ ਤੇ ਫਿਰ ਸਾਡਾ ਵੱਖਰੀ ਸਾਡਾ ਮਸਲਾ ਹੱਲ ਹੋ ਜਾਣਾ ਵਾ। ਫਿਲਹਾਲ ਬੰਦਾ ਖੋਲ੍ਹਣ ਦਿਆ, ਹਿੰਮਤ ਨਹੀਂ ਹਾਰਨ ਦੇ, ਖੋਲ ਕੇ ਤੇ ਰੱਸੀ ਵਿੱਚੋਂ ਕੱਢਦੇ ਆ, ਰੱਸੀਆਂ ਇੱਦਾਂ ਸੀਨ ਹੋ ਜਾਂਦੇ ਆ। ਠੀਕ ਆ, ਕਹਿੰਦੇ ਪਲੰਬਿੰਗ ਦਾ ਕੰਮ, ਪਲੰਬਿੰਗ ਦੇ ਘਰ ਬੜੀ ਦੂਰ ਵਾ। ਠੀਕ ਆ, ਬੜਾ ਕੁਛ ਸੈਕਰੀਫਾਈਸ ਕਰਨਾ ਪੈਂਦਾ ਵਾ ਪਲੰਬਿੰਗ ਦੇ ਕੰਮ ਪਿੱਛੇ ਵੀ, ਤੇ ਬੜੇ ਮੱਚ ਮਾਰਨੇ ਪੈਂਦੇ ਆ ਆਪਣੇ। ਤੇ ਬਾਕੀ ਦੋਸਤੋ ਇਹ ਸੀਵਰੇਜ ਪੰਪ ਆ, ਗੰਦੇ ਪਾਣੀ 'ਚ ਚੱਲਦਾ ਵਾ, ਤੁਹਾਡੀ ਸਾਰੇ ਜਾਣਕਾਰੀ ਲਈ ਦੱਸਦਾ। ਤੇ ਪਰ ਕੀ ਕਰੀਏ, ਕੰਮ ਤੇ ਕੰਮ ਹੀ ਆ, ਕੰਮ ਕਰਨਾ ਹੀ ਪੈਂਦਾ ਵਾ ਜਿਸ ਤਰ੍ਹਾਂ ਦਾ ਵੀ ਹੋਵੇ। ਸਾਡਾ ਧਰਮ ਹੋਣਾ ਜੇ ਕੋਈ ਫਸਿਆ ਵਾ ਤੇ ਉਹਨੂੰ ਕੱਢਣਾ ਮੁਸੀਬਤ ਦੇ ਵਿੱਚੋਂ, ਤੇ ਚਲੋ ਉਹੀ ਕੰਮ ਕਰਨ ਦੇ, ਮੁਸੀਬਤ ਚੋਂ ਕੱਢਣ ਦੇ ਆ। ਤੇ ਬਾਕੀ ਵੀਡੀਓ ਦੋਸਤੋ ਸਾਂਝੀਆਂ ਕਰਦਾ ਤੁਹਾਡਾ ਦੂਸਰੀ ਸਾਈਡ ਤੇ ਜਾ ਕੇ ਵੀ, ਫਿਲਹਾਲ ਤੇ ਇੱਥੇ ਫਸੇ ਆ।
ਬਾਬਾ ਪਾਣਾ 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 ਪਾਣਾ।
ਬਾਕੀ ਦੋਸਤੋ ਬੰਦੇ ਸਾਰੇ ਇੱਥੇ ਇਕੱਠੇ ਕੀਤੇ ਆ, ਦੁੱਖ ਭੰਜਨ ਭਾਜੀ ਵੀ ਆਏ ਆ। ਆਹ ਮਸ਼ੀਨ ਲੈ ਗਿਆ ਜੀ, ਹੱਥ ਨਹੀਂ ਲਾਉਂਦੇ ਤੇ ਕਹਿੰਦੇ ਪਹਿਲਾਂ ਪਾਲਟੀ ਲੈਣੀ ਆ। ਤੇ ਬਾਕੀ ਉਹ ਮੋਟਰ ਆਪਾਂ ਕਲੀਨ ਕਰਤੀ ਆ ਤੇ ਹੁਣ ਮੋਟਰ ਵਿੱਚ ਪਾਉਣ ਲੱਗੇ ਆ। ਦੋ ਬੰਦੇ ਆਪਣੇ ਘੱਟ ਆ, ਦੋ ਬੰਦੇ ਦੂਜੀ ਸਾਈਡ ਤੇ ਆ। ਹੁਣ ਆ ਮੋਟਰ ਵਿੱਚ ਪਾਉਣੀ ਆ, ਇਕੱਲੇ ਬੰਦੇ ਦਾ ਕੰਮ ਨਹੀਂ, ਮੋਟਰ ਪਾਉਣੇ ਆ। ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਆ ਤੇ ਸਾਰੀ ਗੱਲਬਾਤ ਵੇਖਦੇ ਆ ਕੀ ਬਣਦੀ ਕੀ ਨਹੀਂ। ਬਾਕੀ ਭਾਜੀ ਪਾਰਟੀ ਮੰਗਣ ਦੇ ਆ ਤੇ ਪਾਰਟੀ ਇਹਨਾਂ ਨੂੰ ਦੇਣੀ ਪੈਣੀ ਆ।
ਇੱਕ ਮਿੰਟ, ਅਸੀਂ ਸਾਰਿਆਂ ਨੇ ਮੰਨਿਆ। ਬੰਦੇ ਦੱਸੋ ਵੀ ਪਾਰਟੀ ਚਾਹੀਦੀ ਹੈ ਕਿ ਨਹੀਂ ਚਾਹੀਦੀ? ਜ਼ੋਰ ਨਾਲ ਦੱਸੋ।
ਚਾਹੀਦੀ ਆ।
ਲੈ ਯਾਰ, ਜਿਹੜਾ ਜਿਹੜਾ ਜਵਾਬ ਦਊਗਾ।
ਤੁਹਾਨੂੰ ਵੀ।
ਭਾਈ ਤੁਸੀਂ ਦੇਣੀ ਪਾਰਟੀ ਕਿ ਨਹੀਂ?
ਹਾਂ ਹਾਂ, ਜ਼ਰੂਰ, ਪਾਰਟੀ ਜ਼ਰੂਰ ਦੇਣੀ ਆ, ਤੇ ਦੇਣੀ ਕਿਉਂ ਨਹੀਂ ਪਾਰਟੀ।
ਬਸ ਠੀਕ ਹੈ ਜੀ, ਚਲੋ ਜੀ।
ਬਾਕੀ ਦੋਸਤੋ ਆ ਹੁਣ ਮੋਟਰ ਆਪਾਂ ਕਲੀਨ ਕੀਤੀ ਆ, ਵਿੱਚੋਂ ਰੱਸੀ ਆ, ਆਹ ਬੰਦੇ ਨੇ ਵਿੱਚ ਰੱਸੀ ਪਾਤੀ ਸੀ ਤੇ ਉਦੋਂ ਕੱਢੀ ਨਹੀਂ ਇਹਨੇ ਰੱਸੀ। ਇਹਨੂੰ ਆਖਿਆ ਵੀ ਮੈਂ ਕਹਿੰਦਾ ਵੀ ਰਿਹਾ ਰੱਸੀ ਕੱਢ ਦੇ ਵਿੱਚੋਂ, ਸਾਰਾ ਕੁਝ ਕੱਢ ਦੇ, ਇਹਨੇ ਨਹੀਂ ਕੱਢੀ, ਮੋਟਰ 'ਚ ਫਸ ਗਈ ਆ।
ਮੂੰਹ ਤੇ ਕੈਮਰਾ ਮਾਰੋ, ਮੂੰਹ ਨਾਲ ਚਪੇੜ ਮਾਰੋ
ਤੇ ਬਾਕੀ ਚਲੋ ਹੁਣ ਕਲੀਨ ਕਰਤੀ ਆ। ਜਿਹੜੇ ਇਹੋ ਜਿਹੇ ਨਿੱਕੇ ਮੋਟੀਆਂ ਸੀਨ ਹੁੰਦੇ ਰਹਿੰਦੇ ਆ, ਹੁਣ ਮੈਂ ਸੁੱਟਦੇ ਆ।
ਭਾਈ, ਨਾਲ ਮੂੰਹ ਤੇ ਕੈਮਰਾ ਤੇ ਚਪੇੜ ਮਾਰੋ ਇਹਦੇ।
ਚਲੋ ਬਈ ਮੁੰਡਿਓ, ਪਾਓ ਮੋਟਰ ਵਿੱਚ, ਇੱਕ ਜਣਾ ਉੱਤੇ ਚੱਲ ਜਾਓ।
ਇਹਨੇ ਗਲਤੀ ਕੀਤੀ ਹੈ ਨਾ ਭਾਜੀ।
ਇਹਨੂੰ ਜਾ ਲੈਂਦੇ ਪ੍ਰਿੰਸ ਨੂੰ ਉੱਤੇ। ਪ੍ਰਿੰਸ ਬੰਦਾ ਮਤਲਬ ਕਿ ਬਿਮਾਰੋਂ ਉੱਠ ਕੇ ਆਇਆ ਵਾ।
ਮਾਰੋ ਠੀਕ ਹੈ।
ਹਾਂ, ਠੀਕ ਹੈ, ਤੁਹਾਨੂੰ ਪਤਾ ਹੀ।
ਬੰਦਾ ਕਿਹੜਾ ਘੱਟ ਵਾ ਅੱਜ? ਦੋ ਵਾਲਾ ਘੱਟ।
ਦੋ ਬੰਦੇ ਉੱਧਰ ਲੱਗੇ ਸਾਈਡ ਦੂਸਰੀ ਤੇ।
ਕਾਕਾ ਤੇ ਉਹ ਮੁੰਡਾ
ਉਹ ਕਾਕੇ ਨੂੰ ਛੱਡ ਪਰਾਂ, ਕਾਕੇ ਨੂੰ ਨਾ ਯਾਰ।
ਨਹੀਂ ਆਉਂਦਾ ਕਾਕਾ। ਕਾਕਾ ਦੀ ਛੁੱਟੀ ਹੋ ਗਈ ਆ।
ਬਾਕੀ ਦੋਸਤੋ ਇੰਨੇ ਜਾਣੇ ਮਿਲ ਕੇ ਮੋਟਰ ਪਾਉਣ ਲੱਗੇ ਆ ਆਪਾਂ, ਤੇ ਬਾਕੀ ਹੁਣ ਮੈਨੂੰ ਵੀ ਪੈਪ ਫੜਨਾ ਪੈਣਾ ਵਾ, ਪੈਪ ਮੇਰੇ ਵੱਲ ਨੂੰ ਰੱਖਣ ਦਿਆ, ਫੜਾਉਣ ਦਿਆ ਮੈਨੂੰ। ਪੈਪ ਰੱਖਣਾ ਪੈਣਾ ਵਾ, ਫੜਨਾ ਪੈਣਾ ਤੇ ਵੀਡੀਓ ਦੋਸਤੋ ਨਹੀਂ ਬਣਾਈ ਜਾਣੀ, ਮੈਂ ਹਿਸਾਬ ਕਿਤਾਬ ਲਾ ਲਿਆ ਵਾ। ਤੇ ਬਾਕੀ ਤੁਹਾਡਾ ਵੀਡੀਓ ਜਦੋਂ ਮੋਟਰ ਪਾ ਦਿੰਨੇ ਉਦੋਂ ਸਾਂਝੀ ਕਰ ਦਾਂਗਾ। ਬਾਕੀ ਦੋਸਤੋ, ਪਹਿਲਾਂ ਮੇਰੇ ਕੋਲ ਵੀਡੀਓ ਬਣਾਈ ਗਈ ਆਹ ਮੋਟਰ ਪਾਈ ਆ, ਹੁਣ ਆਪਾਂ ਚਾਲੂ ਕਰਤੀ ਆ ਤੇ ਮਾੜਾ ਮੋਟਾ ਡਰੋਪ ਕਰਨ ਦਿਆ ਵਾ, ਇਹ ਹੋ ਜਾਣਾ ਵਾ ਬੰਦ ਜੰਗਾਲ ਲੱਗ ਗਿਆ ਵੀ। ਤੇ ਬਾਕੀ ਆਹ ਚੈੱਕ ਕਰੋ, ਸਾਡਾ ਸਹੀ ਆ ਨਾ? ਤੇ ਬਾਕੀ ਦੀ ਵੀਡੀਓ ਸਾਂਝੀ ਕਰਦਾ। ਇਹ ਮਸ਼ੀਨ ਆ ਤੇ ਆ ਭਾਜੀ ਸਰਾਣੇ ਬੈਠੇ ਆ, ਇਸ ਤਰ੍ਹਾਂ ਨਹੀਂ ਕਹਿੰਦੇ ਫੋਨ ਹੀ ਕੁਛ ਨਾ ਕੁਛ ਕਰਨਾ ਪੈਣਾ ਵਾ। ਚਲੋ ਕੋਈ ਨਹੀਂ, ਕੁਛ ਨਾ ਕੁਛ ਭਾਜੀ ਨੂੰ ਕਰਦੇ ਆ ਤੇ ਫਿਰ ਕਰਦੇ ਆ ਤੁਹਾਡੇ ਨਾਲ ਵੀਡੀਓ ਸਾਂਝੀ। ਬਾਕੀ ਦੋਸਤੋ, ਇਹ ਲੈਵਲ 'ਚ ਕਰ ਲਈ ਚੰਗਾ, ਪਿਛਲੇ ਅੱਗੋਂ ਪਿੱਛੋਂ ਝੁਕੀ ਲੱਗਣ ਦੀ ਮੈਨੂੰ। ਬਾਕੀ ਦੋਸਤੋ, ਪ੍ਰਿੰਸ ਸੀਟ ਲਾਉਂਦਾ ਪਿਆ ਵਾ ਤੇ ਪੂਰੀ ਲੈਵਲ 'ਚ ਇਹਨੂੰ ਮੈਂ ਆਖਿਆ ਵੀ ਕਰਕੇ ਲਾਉਣੀ ਆ। ਝੁਕੀ ਨਾ ਝੁਕੀ।
ਮਾੜੀ ਨੋਰਮਲ ਜੀ।
ਅੱਗੇ ਹੱਥ ਪਾ ਵਿੱਚ, ਉਹਦੇ ਵਿੱਚ ਹੱਥ ਪਾ ਅੱਗੋਂ ਇੱਥੇ ਥੱਲੇ ਪਿੱਛੇ ਬ- ਮਾਰ ਕਾਂਡੀ ਮਾਰ ਪਿੱਛੇ। ਬਾਕੀ ਦੋਸਤੋ, ਸੀਟ ਲਾਉਂਦੇ ਆ, ਲੈਵਲ 'ਚ ਕਰਨ ਲੱਗੇ ਆ, ਕੰਮ ਲਗਭਗ ਖਤਮ ਆ ਤੇ ਕੰਮ ਲਗਭਗ ਖਤਮ ਆ ਇੱਥੋਂ ਸਾਡਾ।
ਅਗਲੇ ਪਾਸੇ।
ਤੇ ਹੁਣ ਮਸ਼ੀਨ ਦਾ ਰਿਵਿਊ ਤੁਹਾਡੇ ਕੋਲ ਲੈਣਾ ਵਾ, ਉਹਨੂੰ ਅਸੀਂ ਕਰਨਾ ਵਾ, ਪਰ ਰੈਸਟੋਰੈਂਟ ਤੇ ਜਾਣਾ। ਭਾਜੀ ਕਹਿੰਦੇ ਪਹਿਲਾਂ ਬੰਦਿਆਂ ਨੂੰ ਕੁੱਖ ਖਵਾਉਣਾ ਪਿਆਉਣਾ ਵਾ, ਫਿਰ ਖੁੱਲਣੀ ਆ ਮਸ਼ੀਨ ਤੇ ਉਹਦਾ ਰਿਵਿਊ ਕਰਿਆ। ਬਣੇ ਰਹੇ ਵੀਡੀਓ ਦੇ ਐਂਡ ਤੱਕ ਨਾਲ, ਤੁਹਾਨੂੰ ਵੀਡੀਓ ਬਾਰੇ ਪੂਰਾ ਦੱਸਦਾ ਵਾਂ ਮਸ਼ੀਨ ਬਾਰੇ। ਭਾਜੀ, ਆਹ ਮਸ਼ੀਨ ਆ, ਆਹ ਮਸ਼ੀਨ ਪਈ ਆ, ਬੰਦੇ ਵੇਟ ਕਰਨ ਦੇ, ਬਸ ਚੱਲ ਜਾਣਾ ਵਾ ਤੇ ਭਾਈ ਨੇ ਆਪਣੇ ਪੈਰ ਲਪੇਟ ਲਏ ਆਉਂਦੇ ਸੀ। ਬਾਕੀ ਦੋਸਤੋ, ਮਸ਼ੀਨ ਆਪਾਂ ਲਿਆਂਦੀ ਆ ਤੇ ਇੱਥੇ ਪਾਰਟੀ ਵੀ ਕਰ ਲਈ ਆ। ਵੇਖੋ, ਸਾਰਿਆਂ ਨੇ ਖਾ ਪੀ ਕੇ ਰੱਜ ਗਏ ਜੀ, ਖੁਸ਼ ਜੇ ਪੂਰੇ।
ਇੰਨਾ ਖਾਦਾ ਕਾਸ਼ ਅੱਖਾਂ 'ਚ ਹੰਝੂ ਆ ਗਏ ਭਾਈ।
ਤੇ ਬਾਕੀ ਦੋਸਤੋ ਮਸ਼ੀਨ
ਓਏ।
ਤੇ ਬਾਕੀ ਦੋਸਤੋ, ਆਹ ਮਸ਼ੀਨ ਪਈ ਆ ਤੇ ਇਹਦਾ ਰਿਵਿਊ ਕਰਾਂਗੇ ਕੱਲ ਵਾਲੀ ਵੀਡੀਓ 'ਚ, ਤੇ ਕੱਲ ਵਾਲੀ ਵੀਡੀਓ ਵੇਖਿਓ ਜਰੂਰ। ਇਹ ਮਸ਼ੀਨ ਆ ਤੇ ਇਹਦਾ ਪੂਰਾ ਰਿਵਿਊ ਤੁਹਾਨੂੰ ਕੱਲ ਦਵਾਂਗੇ ਦੋਸਤੋ। ਪੂਰਾ ਇਹਨੂੰ ਖੋਲ ਕੇ ਤੁਹਾਨੂੰ ਚੈੱਕ ਕਰਾਵਾਂਗੇ ਕੀ ਕਿਸ ਤਰ੍ਹਾਂ ਦੀ ਆ, ਕੀ ਹਿਸਾਬ ਕਿਤਾਬ ਆ, ਸਾਰਾ ਕੁਝ। ਤੇ ਕੱਲ ਵਾਲਾ ਵਲੋਗ ਸਾਡਾ ਜਰੂਰੀ ਵੇਖਿਓ। ਤੇ ਤੇ ਜਿਹੜੇ ਮੇਰੇ ਭਰਾ ਨੇ ਸਾਡਾ ਫੇਸਬੁੱਕ ਫੇਸਬੁੱਕ ਅਕਾਊਂਟ ਫੋਲੋ ਨਹੀਂ ਨਾ ਕੀਤਾ, ਉਹ ਉਹ ਸਾਰੇ ਜਣੇ ਫੋਲੋ ਕਰ ਦਿਓ, ਠੀਕ ਆ? ਤੇ ਬਾਕੀ ਵੀਡੀਓ ਸਾਡੇ ਚੈਨਲ ਤੇ ਹੋਰ ਵੀ ਆਉਂਦੀਆਂ ਰਹਿਣੀਆਂ ਵਾ। ਸਾਰੀਆਂ ਵੀਡੀਓ ਵੇਖਣ ਲਈ ਤੁਹਾਨੂੰ ਕੀ ਕਰਨਾ ਪੈਣਾ ਵਾ? ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਆਈਕਨ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਜਿਹੜੇ ਭਰਾ ਨੇ ਸਾਡੇ ਫੇਸਬੁੱਕ ਵਾਲੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹਨੂੰ ਵੀ ਫੋਲੋ ਕਰ ਲਿਓ। ਬਾਕੀ ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਅਗਲੇ ਵਲੋਗ 'ਚ।